ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਔਲਖ। ਔਲਖ ਪਿੰਡ ਦੇ ਵਿੱਚ ਆ, ਬੱਗੇਆਣੇ ਦਾ ਪਿੰਡ ਇਹ ਗਵੰਡੀ ਪਿੰਡ ਆ, ਜੋਨ ਵਾਲੇ ਦਾ ਇਹ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਚਾਰ ਜਾਨਵਰ ਵਿਕਾਊ ਆ ਮਿੱਤਰੋ, ਚਾਰੇ ਵੈੜਾਂ ਤੁਹਾਡੇ ਕੰਮ ਦੀਆਂ, ਤੋਕੜਾਂ ਗੱਬਣਾ, ਕੁਝ ਕੱਲੀਆਂ ਤੋਕੜਾਂ, ਭਾਅ ਤੁਹਾਡੇ ਵਾਲੇ ਲੈਣ ਵਾਲੇ ਦੇਣ ਵਾਲੇ ਹੋਣਗੇ। ਆਓ ਕਰਦੇ ਹਾਂ ਗੱਲਾਂ ਬਾਤਾਂ ਸਾਰੀਆਂ ਆਪਾਂ ਵੀਰ ਦੇ ਨਾਲ, ਕਿਹੜੀ ਕਿਹੜੀ ਜਾਨਵਰ ਥੱਲੇ ਕਿੰਨਾ ਕਿੰਨਾ ਦੁੱਧ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਵੀ, ਕਿਰਪਾ ਮਾ ਸਭ ਠੀਕ ਠਾਕ ਵੀਰੇ, ਕਿਰਪਾ ਮਾਲਕ।
ਸਿਹਤਾਂ ਦੇ ਪਰਿਵਾਰ ਵੀਰੇ? ਚਲੋ ਸ਼ੁਕਰ ਆ। ਅੱਛਾ, ਇੱਕ ਵਾਰੀ ਨਾਮ ਤੇ ਘਰ ਦਾ ਐਡਰੈਸ ਦੇ ਦਈਏ ਵੀਰੇ।
ਆਪਣਾ ਨਾਂ ਹੈਗਾ ਵੀਰ ਜੀ ਗੁਰਮੀਤ ਸਿੰਘ ਭਾਊ, ਗੁਰਮੀਤ ਸਿੰਘ ਭਾਊ।
ਜੀ ਜੀ, ਠੀਕ ਹੈ।
ਖੇਤਾਂ 'ਚ ਆਪਣਾ ਘਰ ਆ, ਬਾਹਰ ਖੇਤਾਂ 'ਚ ਆਪਣਾ ਘਰ ਆ।
ਬਾਹਰ ਖੇਤਾਂ 'ਚ ਆਪਣਾ ਘਰ ਆ ਗਿਆ। ਅੱਛਾ ਠੀਕ ਹੈ।
ਹਾਂਜੀ,
ਗੁਰਮੀਤ ਬਾਈ, ਜਿਵੇਂ ਘਰ ਨੂੰ ਆਉਣ ਦਾ ਰਸਤਾ ਫਿਰ ਮੰਨ ਲਾ ਕਿੱਧਰ ਦੀ ਸੈੱਟ ਪਊਗਾ ਆਪਾਂ ਨੂੰ?
ਇਹ ਆਪਣਾ ਔਲਖ ਤੋਂ ਜਦੋਂ ਔਲਖ ਅੱਡੇ ਤੇ ਆਈਦਾ ਵਾ, ਨਾਲ ਹੀ ਆਪਣੇ ਛੱਪੜ ਆਉਂਦਾ, ਛੱਪੜ ਦੇ ਨਾਲ ਹੀ ਪਈ ਮੁੜਦੀ ਆ, ਉਹ ਪਈ ਖੀਰ ਤੇ ਆ ਕੇ ਆਪਣੇ ਘਰਾਂ 'ਚ ਹੀ ਆਉਂਦੀ ਆ ਖੀਰ।
ਜੀ, ਵੀ ਮੰਨ ਲਾ ਖਤਮ ਆਪਣੇ ਘਰੇ ਹੁੰਦੀ ਆ ਕੇ ਹਨਾ।
ਹਾਂ, ਖਤਮ ਆਪਣੇ ਘਰਾਂ 'ਚ ਹੀ ਹੁੰਦੀ ਆ।
ਹਾਂ, ਵੀ ਬਾਕੀ ਕਿਤੇ ਨਾ ਰੁਕੇ ਰਾਹ ਦੇ ਵਿੱਚ ਤੁਰਿਆ ਹੋਵੇ ਸਿੱਧਾ ਜਿੱਥੇ ਹਾਂ ਵਾਟ ਜੀ ਦਾ ਪੈ ਜੂ, ਬੜਾ 1.5 ਕਿਲੋਮੀਟਰ ਕੋਈ ਪੈ ਜਾਂਦਾ ਹੋਊਗਾ।
ਹਾਂ, ਕਿਤੇ ਰੁਕਣ ਦੀ ਲੋੜ ਨਹੀਂ ਕਿ ਬਾਕੀ ਜੇ ਹਾਂਜੀ ਹਾਂਜੀ, ਪੈ ਜਾਂਦਾ ਇੰਨਾ ਕੁ ਤਾਂ ਪੈ।
ਹਾਂ, ਵਾਲ ਬੂਲ ਜੇ ਪਾ ਕੇ ਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਅੱਛਾ ਵੱਡੇ ਵੀਰੇ, ਆਹ ਚਾਰ ਜਾਨਵਰ ਵੇਚਣੇ ਆ ਹਨਾ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਗਾਂ ਦੀ ਕੀ ਡਿਟੇਲ ਆ ਵੀਰੇ?
ਇਹਦੇ ਥੱਲੇ ਹੈਗਾ ਜੀ 11.5 ਤੋਂ 12 ਕਿਲੋ ਕੰਡੇ ਵਾਲਾ ਦੁੱਧ ਆ, 2.5 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ ਜੀ।
ਠੀਕ ਆ ਵੀਰੇ, ਚੈੱਕ ਪਾਸ ਆ ਵੀਰੇ। ਠੀਕ ਆ ਵੀਰੇ। ਚੋਣ ਚਾਣ ਵੀਰੇ?
ਠੰਡੀ ਸੀਲ ਆ ਜੀ ਜਮਾਂ, ਭਾਵੇਂ ਬੰਦਾ ਜਦੋਂ ਮਰਜ਼ੀ ਜਿਵੇਂ ਮਰਜ਼ੀ ਥੱਲੇ ਬਹਿ ਜੇ, ਬਿਨਾਂ ਜੂੜ ਤੋਂ ਚੋਲੇ, ਭਾਵੇਂ ਜੂੜ ਪਾ ਕੇ ਚੋਲੇ, ਕੋਈ ਦਿੱਕਤ ਨਹੀਂ।
ਠੀਕ ਹੈ ਵੀਰੇ, ਠੀਕ ਠੀਕ ਹੈ ਵੀਰੇ। ਤੇ ਚੈੱਕ ਪਾਸ ਹੋਈ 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 ਹੈ ਵੀਰੇ?
ਹਾਂ, ਚੈੱਕ ਪਾਸ ਹੋਈ ਵੀ ਹੈ ਜੀ।
ਕਿੰਨੇ ਦੀ ਦੇ ਦਿਆਂਗੇ ਵੀਰੇ ਅੱਜ?
ਇਹ ਆਪਾਂ ਜੀ ਮੁੱਲ 45,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ।
ਠੀਕ ਹੈ। ਕੱਢੀ ਬਾਹਰੋਂ ਤੋਰੀ ਵੀਰੇ, ਮਾੜਾ ਖੋਲੀ ਇਹਨੂੰ ਭਰਾ। ਲੈ ਵੀ ਮਿੱਤਰੋ, ਇਹ 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਮੁੱਲ 45,000 ਰੁਪਈਆ ਵਾ, ਮੌਕੇ ਤੇ ਮਾਣ ਤਾਣ ਹੋ ਜਾਊਗਾ ਜਿਹੜਾ ਤੁਹਾਡਾ ਮਿੱਤਰੋ। ਚੈੱਕ ਤੁਸੀਂ ਵੀਰੇ ਨੇ ਕਰਵਾਈ ਹੋਈ ਆ, ਤੁਸੀਂ ਆਪਦੀ ਕਰਵਾ ਸਕਦੇ ਹੋ। ਕਿਉਂ ਵੀਰੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲੇਵੇ ਲੂਵੇ ਵਾਲੀ ਗੱਲ ਲੈ ਵੀਰੇ। ਓਕੇ। ਹੂੰ ਹੂੰ ਹੂੰ
ਲੇਵੇ ਭੰਡ ਤੋਂ ਜਮਾਂ ਓਕੇ ਰਿਪੋਰਟ ਆ ਜੀ। ਸੱਜਰ ਥੱਲੇ 16 ਲੀਟਰ ਦੁੱਧ ਨੈਟ ਦੇ ਥੱਲੇ ਚੋਇਆ ਹੋਇਆ।
ਠੀਕ ਆ ਵੀਰੇ, ਠੀਕ ਆ।
ਹਾਂਜੀ
ਐਤਕੀ ਤਾਂ ਮਾਰਾ 18 19 ਨੂੰ ਜਾਊਗੀ ਕਰਮਾਂ ਵਾਲੀ।
ਹਾਂਜੀ ਹਾਂਜੀ, ਜਾਊਗੀ, ਦੂਜੇ ਸੂਏ ਆ ਨਾਲੇ ਇਹ।
ਹੂੰ ਹੂੰ ਗੋਲ ਚੰਗੀ ਆ ਬੈੜ।
ਹਾਂਜੀ ਹਾਂਜੀ ਹਾਂਜੀ,
ਹੂੰ ਠੀਕ ਆ। ਬਾਕੀ ਠੰਡੀ ਠੁੰਡੀ ਚੋਣ ਚਾਣ ਚੰਗਾ ਹਨਾ।
ਜਮਾਂ ਠੰਡੀ, ਜਮਾਂ ਠੰਡੀ, ਕੋਈ ਦਿੱਕਤ ਹੀ ਨਹੀਂ, ਕੋਈ ਪਰਵਾਹ ਹੀ ਨਹੀਂ।
ਹੂੰ ਠੀਕ ਹੈ ਵੀਰੇ, ਠੀਕ ਹੈ ਵੀਰੇ। 2 ਨੰਬਰ ਵਾਲੀ ਵੈੜੀ ਹੈ ਜਿਹੜੀ ਬਾਈ?
ਇਹਦੇ ਥੱਲੇ ਹੈਗਾ ਜੀ 10.5 ਕਿਲੋ ਕੰਡੇ ਵਾਲਾ ਦੁੱਧ ਆ, ਸੂਈ ਨੂੰ ਹੋ ਚੱਲੇ 3 ਮਹੀਨੇ,
ਠੀਕ ਹੈ ਵੀਰੇ, ਠੀਕ ਹੈ। ਬਣੀ ਵੀਰੇ?
ਬਣੀ ਟੀਕਾ ਭਰਾਇਆ ਨਹੀਂ ਘਾਲੋਂ ਜੀ ਕਰਕੇ, ਤੇ ਦੁੱਧ ਹੈਗਾ ਥੱਲੇ 10.5 ਕਿਲੋ ਨੈਟ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਰੇਟ ਇਹਦਾ ਕੀ ਰਹੂਗਾ ਵੀਰੇ?
ਰੇਟ ਇਹਦਾ ਜੀ ਆਪਾਂ ਕਰਦੇ 28,000 ਰੁਪਈਆ, ਬਾਕੀ ਮੌਕੇ ਤੇ ਕਰ ਲਾਂਗੇ।
ਜੀ ਠੀਕ ਹੈ। ਕੱਢੀ ਬਾਹਰ ਨੂੰ ਤੋਰੀ ਵੀਰੇ।
ਚੋਣ ਪੱਖੋਂ ਇਹ ਵੀ ਠੰਡੀ ਸੀਲ ਆ,
ਠੀਕ ਆ, ਕੱਢੀ ਬਾਹਰੋਂ ਤੋਰ ਦੇ ਵੀਰੇ ਮਾੜੀ ਜੀ ਇਹਨੂੰ ਖੋਲ ਲੈ ਮਿੱਤਰੋ। ਇਹਦਾ 28,000 ਰੁਪਈਆ ਰੇਟ ਆ।
ਪਹਿਲੇ ਸੂਏ ਵੈੜ ਆ ਨਾਲੇ।
ਪਹਿਲਣੀ ਆ, ਭਲਾਉਣੀ ਆ ਹਨਾ। ਚੋਣ ਨੂੰ ਇਹ ਵੀ ਠੰਡੀ ਆ ਵੀਰੇ?
ਹਾਂਜੀ, ਜਮਾਂ ਠੰਡੀ ਜਮਾਂ।
ਠੀਕ ਆ ਬਾਈ, ਠੀਕ ਆ ਵੀਰੇ। ਲੈ ਬੰਨ ਲੈ ਜੀ ਵੀਰੇ, ਕੋਈ ਨਾ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਲੇਵੇ ਲੂਵੇ ਨੂੰ ਬੰਤਰ ਬੁੰਤਰ ਲੋ ਚੰਗੀ ਵੱਛੀ ਆ ਕਰਮ ਵਾਲੀ। ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ ਹਰ ਪੱਖ ਤੋਂ ਜਿਹੜੀ ਕਰਮ ਵਾਲੀ। ਲੇਵੇ ਲੂਵੇ ਵਾਲੀ ਬਣਾਵਟ ਬਹੁਤ ਸੋਹਣੀ ਆ, ਅਡਰ ਦੀ ਕੁਆਲਿਟੀ ਬੜੀ ਬਿਹਤਰੀਨ ਲੱਗੀ ਆ ਕਰਮ ਵਾਲੀ ਨੂੰ। ਇਹ ਹੋ ਗਈ ਵੀਰੇ ਆਪਣੀ 2 ਨੰਬਰ ਤੇ ਹਨਾ ਬਈ।
ਹਾਂਜੀ,
3 ਨੰਬਰ ਤੇ ਕਾਲੀ ਗਾਂ ਜਿਹੜੀ ਵੀਰੇ।
ਇਹਦੇ ਥੱਲੇ ਹੈਗਾ ਜੀ 6 ਕਿਲੋ ਦੁੱਧ, ਸੂਈ ਨੂੰ ਹੋ ਚੱਲੇ 2 ਤੋਂ 2.5 ਮਹੀਨੇ ਹੋ ਗਏ ਆ।
ਠੀਕ ਆ, ਠੀਕ ਆ ਵੀਰੇ।
ਹਾਂਜੀ, ਇਹਦਾ ਰੇਟ ਆਪਾਂ ਕਰਦੇ ਆ ਜੀ 14,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਤੇ ਇਹਦਾ ਰੇਟ ਵੀਰੇ? 14,000 ਰੁਪਏ। ਠੀਕ ਹੈ ਵੀਰੇ, ਵਾਲਾ ਇਹਦਾ 14,000 ਚ ਮਾਨਤਨ ਕਰ ਦਾਂਗੇ।
ਹਾਂਜੀ,
ਠੀਕ ਹੈ। ਕਰੀ ਵੀਰੇ ਕੱਢੀ ਬਾਹਰੋਂ ਲੈ ਵੀ, ਆਹ ਤਾਂ ਖੁੱਲਦੀ ਆ ਡੱਬੀ ਦਾ ਪਹਿਲਾਂ ਹੀ ਖੁੱਲ ਗਈ ਪਹਿਲੇ ਨੰਬਰ ਵਾਲੀ ਦਾ। ਦੇਖ ਸਕਦੇ ਹੋ ਮਿੱਤਰੋ ਤੁਸੀਂ। 14,000 ਰੁਪਿਆ ਡਿਮਾਂਡ ਆ ਜਾਂਦੀ ਬਾਈ, ਵਿੱਚੋਂ ਮਾਣ ਤਾਣ ਹੋ ਜੂ। 6 ਕਿਲੋ ਦੁੱਧ ਆ ਹਨਾ ਵੀਰੇ। ਆ ਥਣ ਜੇ ਤੇ ਵੀਰੇ ਕੱਟ ਜਿਹਾ ਲੱਗਿਆ, ਕੀ ਕਰਨਾ ਥਣ ਜੇ ਤੇ ਇੱਧਰਲੇ ਤੇ?
ਹਾਂਜੀ, 6 ਕਿਲੋ। ਹਾਂਜੀ, ਉਹ ਵੈਸੇ ਹੀ ਆ, ਨਾਰਮਲ ਹੀ ਆ, ਕਿਤੇ ਗੱਡੀ ਤੇ ਚੜਨ ਚੁੜਨ ਲੱਗਿਆ ਹੋ ਗਈ, ਉਵੇਂ ਕੋਈ ਦਿੱਕਤ ਨਹੀਂ, ਚਾਰੇ ਥਣਾਂ ਦੀ ਇੱਕੋ ਬਰਾਬਰ ਆ।
ਠੀਕ ਆ, ਠੀਕ ਹੈ। ਅੱਛਾ ਵੀਰੇ, ਇਹਨੂੰ ਕੋਈ ਸੂਈ ਸਾਈ ਦਾ ਟਾਈਮ ਪਤਾ ਹੋਵੇ ਕਿ ਕੀ ਕਾਰਨ ਬਣਿਆ?
ਇਹ ਸੂਈ ਨੂੰ 2.5 ਕੁ ਮਹੀਨੇ ਹੀ ਹੋਏ ਆ, ਲੇਵੇ ਵੱਲੋਂ ਵੈਸੇ ਹੀ ਆਏ ਆ, ਬਣਤਰ ਹੀ ਲੇਵੇ ਦੀ ਐਵੇਂ।
ਦੁੱਧ ਵੀ ਪਹਿਲਾਂ ਜਿਵੇਂ ਆਪਾਂ 6 ਕਿਲੋ ਕਹਿੰਦੇ ਘੱਟ ਗਈ, ਕੀ ਕਾਰਨ ਵੀ ਢਿੱਲੀ ਢੁੱਲੀ ਹੋ ਗਈ ਕਿਹਦੇ ਕੀ ਹੋ ਗਈ ਵੈਸੇ?
ਦੁੱਧ ਇਹਦੇ ਵੈਸੇ ਹੀ ਪਤਾ ਨਹੀਂ ਗਰਮੀ ਕਾਰਨ ਜਾਂ ਕਹਿ ਸਕਦੇ ਆ ਕਿਵੇਂ ਵੀ, ਇਹ ਬੱਚੇ ਦਾ ਥੋੜਾ ਜਿਹਾ ਕਰਦੀ ਕੁਛ ਤਾਂ ਕਰਕੇ ਕਰ ਗਈ।
ਜੀ ਜੀ ਜੀ, ਠੀਕ ਹੈ ਵੀਰੇ।
ਹਾਂ,
ਤੇ ਇਹਦਾ ਵੀਰੇ ਜਿਹੜੇ 4 ਨੰਬਰ ਤੇ ਗਾਂ ਵਾ ਬਾਈ, ਇਹਦਾ ਰੇਟ ਤਾਂ ਆਪਾਂ ਦੱਸ ਹੀ ਦਿੱਤਾ ਸੀ 14,000। 4 ਨੰਬਰ ਵਾਲੀ ਦਾ ਦੱਸੀ ਬਾਈ।
ਹਾਂਜੀ ਹਾਂਜੀ, ਇਹ ਹੈਗੀ ਆ ਜੀ 8 ਤੋਂ 8.5 ਕਿਲੋ ਦੁੱਧ ਆ ਕੰਡੇ ਵਾਲਾ, 8.5 ਕਿਲੋ ਹੀ ਮੰਨ ਕੇ ਚੱਲੋ।
ਠੀਕ ਹੈ ਵੀਰੇ, ਠੀਕ ਹੈ ਵੀਰੇ,
ਤੇ ਸੂਈ ਨੂੰ ਇਹਨੂੰ ਵੀ ਹੋ ਚੱਲੇ ਆ ਤਕਰੀਬਨ 2.25 ਮਹੀਨੇ, ਇਹ ਇਕੱਠੀਆਂ ਹੀ ਸੀਗੀਆਂ ਤੇ ਬੱਚੇ ਦੋਵਾਂ ਦੇ ਹੀ ਮਰ ਗਏ ਸੀਗੇ, ਵੱਛੇ ਸੀਗੇ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਵੀਰੇ,
ਤੇ ਜਮਾਂਦਰੂ ਤਿਲ ਹੈ, ਠੀਕ ਆ, ਉਹ ਕੁਦਰਤੀ ਜਿਹੜਾ ਚੌਥਾ ਥਣ ਏ ਉਹਦੇ ਨਾੜਾਂ ਨਹੀਂ ਬਣੀਆਂ ਗਈਆਂ, ਤੇ ਉਵੇਂ ਜਮਾਂ ਓਕੇ ਰਿਪੋਰਟ ਆ, ਠੰਡੀ ਸੀਲ ਆ, ਜਿਵੇਂ ਮਰਜ਼ੀ ਕੋਈ ਚੋ ਲਵੇ, ਕੋਈ ਪਰਵਾਹ ਵਾਲੀ ਗੱਲ ਨਹੀਂ ਗੀ।
ਠੀਕ ਆ, ਠੀਕ ਹੈ ਵੀਰੇ, ਠੀਕ ਹੈ ਜੀ। ਵੀ ਓਕੇ ਦੀ ਰਿਪੋਰਟ ਆ ਹਰ ਪੱਖ ਤੋਂ।
ਹਾਂ, ਓਕੇ ਦੀ ਰਿਪੋਰਟ ਆ, ਜਮਾਂ ਠੰਡੀ ਸੀਲ ਆ, ਸਾਰੀਆਂ ਗਾਵਾਂ ਨਾਲੋਂ ਠੰਡੀ ਸੀਲ ਗਾਂ ਇਹ।
ਠੀਕ ਆ ਬਾਈ, ਠੀਕ ਆ ਵੀਰੇ। ਤੇ ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਆਪਾਂ ਦੇ ਦਾਂਗੇ ਜੀ 18,000 ਰੁਪਈਆ ਮੁੱਲ ਇਹਦਾ।
ਬਸ ਠੀਕ ਆ ਵੀਰੇ। ਮੈਂ ਤੇਰੇ ਰੇਟ ਵੀਰੇ ਤੂੰ ਪਹਿਲਾਂ ਯਾਰ ਸਹੀ ਕੀਤੇ, ਜੇ ਤੂੰ ਮਾੜੇ ਕਰਦਾ ਤਾਂ ਆਪਾਂ ਖਿੱਚ ਦੇਣਾ ਸੀ ਤੈਨੂੰ, ਆਪਾਂ ਤਾਂ ਹੀ ਤੈਨੂੰ ਕਿਹਾ ਨਹੀਂ।
ਹਾਂ,
ਆਪਣੀ ਆਦਤ ਆ ਜਿਹੜਾ ਸਹੀ ਕਰਦਾ ਉਹਨੂੰ ਸਹੀ ਕਹੋ ਯਾਰ, ਐ ਗੱਲ ਨਹੀਂ ਹੁੰਦੀ ਵੀ ਜਿਹੜਾ ਸਹੀ ਉਹਨੂੰ ਵੀ ਖਿੱਚੀ ਫਿਰਨਾ। ਹਾਂ ਨਹੀਂ ਠੀਕ ਆ ਬਾਈ, ਓਕੇ ਬਾਈ। ਦੁੱਧ ਪੀਣ ਨੂੰ ਕੀ ਮਾੜੀ ਆ ਹਨਾ?
ਦੁੱਧ ਪੀਣ ਵਾਲੇ ਨੂੰ ਘਰੇ ਰੱਖਣ ਨੂੰ ਜੀ ਦੋਵੇਂ ਗਾਵਾਂ ਕੋਈ ਮਾੜੀਆਂ ਨਹੀਂ ਗੀਆਂ। ਇਹ ਤਾਂ ਜਦੋਂ ਮਰਜ਼ੀ ਮੰਨ ਕੇ ਚੱਲੋ ਬਣ ਜਾਂਦੀ ਆ, ਉਦੋਂ ਬਾਅਦ ਜਿਵੇਂ ਮਰਜ਼ੀ 25-30 ਹਜ਼ਾਰ ਦੀ ਜਿਵੇਂ ਮਰਜ਼ੀ ਵੇਚ ਸਕਦੇ ਆ।
ਹੂੰ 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 ਹੂੰ
ਸੱਜਰ ਥੱਲੇ 10-12 ਲੀਟਰ ਦੁੱਧ ਕੱਢਦੀ ਰਮਾਨ ਨਾਲ ਇਹ, ਤਾਂ ਗਰਮੀ ਕਰਕੇ ਥੋੜਾ ਜਿਹਾ ਇੱਕ ਉਹੋ ਜਿਹਾ ਹਿਸਾਬ ਕਿਤਾਬ ਉਹੋ ਜਿਹਾ ਦੁੱਧ ਘਟ ਗਈ।
ਠੀਕ ਹੈ, ਠੀਕ ਹੈ ਵੀਰੇ। ਹਾਂ ਆਪਾਂ ਉਹ ਕਹਿ ਹੋ ਗਿਆ ਨਾ, ਤੇਰੀਆਂ ਟੀਨਾਂ ਉੱਤੋਂ ਸੇਕ ਪੈਂਦਾ, ਦਰਖਤ ਨੇੜੇ ਹੈ ਨਹੀਂ, ਵੀ ਇੱਥੋਂ ਜਿਹੜੀ ਗਰਮੈਸ਼ ਆ ਉਹ ਸਿੱਧੀ ਆ ਕੇ ਟੀਨਾਂ ਤੇ ਡਿੱਗਦੀ ਆ।
ਹਾਂ ਹਾਂ, ਟੀਨਾਂ ਤੇ ਡਿੱਗਦੀ ਆ।
ਟੀਨਾਂ ਦਾ ਟੈਂਪਰੇਚਰ ਵੀ ਤਾਂ ਆਮ ਟੀਨਾਂ ਨਾਲੋਂ ਹਾਈ ਹੁੰਦਾ, ਕਿਉਂਕਿ ਇੱਥੇ ਜੇ ਤੇਰਾ ਨਜ਼ਦੀਕੀ ਦਰਖਤ ਹੋਵੇ, ਜਿਵੇਂ ਪਿੱਛੇ ਦਰਖਤ ਲੱਗੇ ਹੋਣ, ਪਿੱਛੇ ਦਰਖਤ ਲੱਗੇ ਹੋਣ।
ਹਾਂ, ਟੀਨਾਂ ਨੂੰ ਹਾਈ।
ਬਾਕੀ ਬਾਈ ਇੱਕ ਗੱਲ ਹੋਰ ਨੋਟ ਕਰ ਲਿਓ, ਹੁਣ ਜਿਹੜਾ ਬੰਦਾ ਜਿਹੜਾ ਬੰਦਾ ਦਰਖਤ ਵੱਢੂਗਾ ਉਹਨੂੰ ਕਤਲ ਦੇ ਬਰਾਬਰ ਸਜ਼ਾ। ਇਹ ਨੋਟ ਰੱਖਿਆ ਜੇ, ਕਿਤੇ ਗਲਤੀ ਨਾਲ ਆਪਦੇ ਘਰਾਂ ਦੇ ਕੋਲੇ ਜਾਂ ਗੁਆਂਢੀਆਂ ਦਾ ਦਰਖਤ ਨਾ ਵੱਢ ਲਿਆ ਜੇ। ਇਹ ਪਰਸੋਂ ਤੋਂ ਜਿਹੜਾ ਅਦਾਲਤ ਨੇ ਫੈਸਲਾ ਦੇ ਦਿੱਤਾ ਵਾ, ਹੁਣ ਦਰਖਤ ਵੱਢਣ ਤੇ ਪੂਰੀ ਤਕੜੀ ਪਾਬੰਦੀ ਲੱਗੀ ਆ। ਹਾਈ ਕੋਰਟ ਦੇ ਫੈਸਲੇ ਆ ਇਹ ਮਿੱਤਰੋ, ਤੇ ਇਹਦੇ ਤੇ ਤੁਸੀਂ ਗੌਰ ਰੱਖਿਆ ਜੇ, ਫਿਰ ਕਿਤੇ ਗਲਤ ਨਾ ਹੋ ਜਾਏ ਦਰਖਤ ਵੱਢ ਕੇ। ਦਰਖਤ ਵੱਢਣ ਤੇ ਮੈਂ ਧੰਨਵਾਦ ਵੀ ਕਰਦਾ ਉਸ ਸਰਕਾਰ ਦਾ, ਉਸ ਪਬਲਿਕ ਦਾ, ਉਸ ਸਿਟੀ ਦਾ ਜਿਨ੍ਹਾਂ ਨੇ ਐਡਾ ਵੱਡਾ ਫੈਸਲਾ ਲਿਆ। ਬਹੁਤ ਆਪਾਂ ਨੂੰ ਜ਼ਰੂਰੀ ਆਕਸੀਜਨ ਬਚਾਉਣੀ ਮਿੱਤਰੋ। ਆ ਇਹ ਜਾਨਵਰ ਸੀ ਪਹਿਲੇ ਨੰਬਰ ਵਾਲੀ ਗਾਂ ਦਾ ਜਿਹੜਾ 2.5 ਮਹੀਨਿਆਂ ਦੀ ਗੱਭਣ, 45,000 ਡਿਮਾਂਡ, ਦੁੱਧ 11.5 ਕਿਲੋ ਨਾ ਵੀਰੇ?
11.5 ਕਿਲੋ।
ਤੇ 2 ਨੰਬਰ ਵਾਲੀ ਵੈੜ ਦੀ 28,000 ਰੁਪਈਆ ਕੀਮਤ, ਪਹਿਲਣ ਦਾ 10.5 ਕਿਲੋ ਦੁੱਧ। 3 ਨੰਬਰ ਵਾਲੀ ਜਿਹੜੀ ਗਾਂ ਆ ਮਿੱਤਰੋ, 6 ਕਿਲੋ ਦੁੱਧ, 14,000 ਰੁਪਈਆ ਕੀਮਤ। 4 ਨੰਬਰ ਵਾਲੀ ਗਾਂ ਆ ਜਿਹੜੀ ਥਣੋਂ ਤਿੱਲ ਆ, ਉਹਦੀ 20,000 ਰੁਪਈਆ ਕਿੰਨੀ? 18,000।
18,000।
18,000 ਰੁਪਈਆ ਕੀਮਤ। ਪਿੰਡ ਔਲਖ, ਜ਼ਿਲ੍ਹਾ ਫਰੀਦਕੋਟ।